ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਸਾਰੇ ਜਣੇ ਲਾਈਵ।
ਹੂੰ।
ਕੀ ਹੂੰ? ਆਜੋ ਅੱਜ ਕਰਦੇ ਆ ਗੱਲਾਂ ਬਾਤਾਂ ਵੀ ਆਪਣਾ ਵਲੋਗ ਵਲੋਗ ਕਿਉਂ ਨਹੀਂ ਆਉਂਦੇ। ਨਿਮਰ ਦੇਖਿਓ ਇੱਧਰ। ਕੀ ਹੁੰਦਾ ਆਹ? ਆ ਕੀ ਹੁੰਦਾ ਨਿਮਰ? ਹੈ ਕੀ ਆ ਇਹ? ਹਾਂ ਦੇ ਕੰਮ ਇਹਦੇ। ਨੀਂਦ ਆ ਗਈ ਇੰਨੀ ਜਲਦੀ? ਡਰਾਮੇ ਸਾਰੇ ਆ ਦੇਖੋ ਇੱਧਰ, ਆ ਦੇਖੋ ਸਾਰੇ ਇਹਦੇ ਡਰਾਮੇ ਆ।
ਏਦਾਂ ਨਾ ਕਹਿ।
ਕਿੰਨਾ
ਲਾਈਵ ਵੀ ਨਾਲ ਜੁੜਿਆ ਵੀ ਆ ਕੋਈ?
ਦੋ ਜਣੇ ਜੁੜੂਗੇ, ਹੱਲੇ ਤਾਂ ਸਟਾਰਟ ਕੀਤਾ, ਹੌਲੀ ਹੌਲੀ ਸਾਰੇ ਲਾਈਵ ਆਊਗੇ।
ਹੂੰ। ਦੋ ਜਣਿਆਂ ਨੇ ਕੀ ਦੇਖਣਾ?
ਕਿਉਂ ਦੇਖੂ ਗਈ ਦੋ ਜਣੇ ਜਿਹੜੇ ਹੌਲੀ ਹੌਲੀ ਆਦੇ ਚਾਰ ਹੋ ਗਏ, ਵਧੂ ਗਈ ਹੌਲੀ ਹੌਲੀ। ਤੂੰ ਤਾਂ ਕਹਿੰਦਾ
ਉਹ ਪੈਸੇ ਵਾਲੇ ਵੀ ਪਤਾ ਨਾ ਫੇਰ ਆ।
ਕੋਈ ਗੱਲ ਨੀ, ਤੈਨੂੰ ਪੈਸੇ, ਤੁਹਾਡੇ ਉਹ ਧਿਆਨ ਪੈਸਿਆਂ 'ਚ ਹੀ ਰਹਿੰਦਾ, ਵੱਧ ਜੂਗੇ ਪੈਸੇ ਵੀ।
ਨੀਨੀਆਂ ਕਰੋ ਸਾਰੇ ਜਣੇ, ਨੀਨੀਆਂ।
ਤੂੰ ਕਰ ਲਾ ਨੀਨੀ ਜ਼ਿਆਦਾ।
ਨੀਨੀ ਕਰੋ ਸਾਰੇ ਜਣੇ, ਨੀਨੀ।
ਆਹੋ, ਸਾਰਿਆਂ ਨੂੰ ਤੂੰ ਭਾਨੀ ਮਾਰਦਾ।
ਨੀਨੀ ਕਰੋ ਸਾਰੇ ਜਣੇ।
ਫੇਰ ਤੂੰ ਕਰ, ਸਵੇਰ ਨੂੰ ਸਕੂਲੇ ਤੁਸੀਂ ਜਾਣਾ ਭਾਜੀ, ਇੰਨਾ ਪਤਾ ਹੈ।
ਹੂੰ। ਹਾਂਜੀ।
ਚਲੋ ਆਜੋ ਆਜੋ, ਲਾਈਵ ਕਰਦੇ ਆ ਗੱਲਾਂ ਬਾਤਾਂ, ਦੱਸਦੇ ਆ ਵੀ ਆਪਣੇ ਵਲੋਗ ਜਿਹੜੇ ਆ ਕਿਉਂ ਨਹੀਂ ਆਉਂਦੇ ਹੈਗੇ।
ਦੱਸੋ ਵੇ ਨਾ।
ਉਹ ਮੈਂ ਕਿਹਾ ਜੁੜ ਜਾਣ ਫਿਰ ਦੱਸੂਗੀ। ਤੂੰ ਦੱਸ ਦੇ ਕਾਤੇ ਨਹੀਂ ਆਉਂਦੇ, ਚੱਲ ਨਿਮਰ ਨੂੰ।
ਜਿਹੜੇ ਜਿਹੜੇ ਨਹੀਂ, ਜਿਹੜੇ ਹੁਣ ਜੁੜ ਗਏ ਉਹ ਫਿਰ ਬੈਠੇ ਰਹਿਣ ਏਦਾਂ ਹੀ।
ਹਾਂ,
ਉਹ ਬੈਠੇ ਰਹਿਣ। ਵਧੀਆ।
ਜੇ ਕਿਸੇ ਨੇ ਤਾਂ ਕਮੈਂਟ ਕਰਨਾ ਤਾਂ ਕੋਈ ਚੱਜ ਦਾ ਕਰਿਓ, ਜੇ ਕਿਸੇ ਨੂੰ ਨਹੀਂ ਬੋਲਣਾ ਆਉਂਦਾ ਤਾਂ ਫਿਰ ਉਹ ਜਾ ਸਕਦਾ ਆ, ਸਿੱਧੀ ਗੱਲ।
ਮੈਂ ਨੀਨੀ ਕਰਨਾ।
ਚੁੱਕੋ।
ਹਾਂਜੀ, ਹੋਰ ਸਭ ਠੀਕ ਠਾਕ? ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਲਈ ਦੀਵਾਲੀ ਜਿਹੜੀ ਬਹੁਤ ਵਧੀਆ ਆਵੇ, ਖੁਸ਼ੀਆਂ ਭਰੀ ਆਵੇ, ਤੰਦਰੁਸਤੀਆਂ ਵਾਲੀ ਆਵੇ ਦੀਵਾਲੀ।
ਹੁਣ ਸਾਰੇ ਜਣੇ ਸਾਰੇ ਜਣੇ ਤੁਹਾਨੂੰ ਹੈਪੀ ਦੀਵਾਲੀ ਕਹੀ ਜਾਂਦੇ ਆ।
ਤਾਂ ਫਿਰ ਹੈਪੀ ਦੀਵਾਲੀ ਵੀ ਕਹਿਣਾ ਹੀ ਆ।
ਦੀਵਾਲੀ ਆ ਗਈ, ਦੀਵਾਲੀ ਆ ਗਈ ਕਿਤੇ, ਦੀਵਾਲੀ ਆ ਗਈ ਕਿਤੇ।
ਹੂੰ। ਤਾਂ ਦੀਵਾਲੀ ਕੱਲ ਪਰਸੋਂ ਨੂੰ, ਕਿੱਦਣ ਦੀ ਆ ਦੀਵਾਲੀ?
ਉਹ ਸੱਚ ਟਿਊਸ਼ਨਾਂ ਛੁੱਟੀਆਂ ਹੋਈਆਂ ਕਹਿੰਦੇ ਇਹ ਮੈਂ ਕਿਹਾ।
ਕੱਲ ਸਕੂਲ ਜਾਣਾ ਤੂੰ?
ਸਕੂਲ ਤਾਂ ਜਾਣਾ ਆ, ਐਤਵਾਰ ਤੋਂ ਛੁੱਟੀਆਂ ਟਿਊਸ਼ਨੋਂ।
ਹੂੰ। ਉਹ ਤਾਂ ਕੋਈ ਨਹੀਂ, ਦੀਵਾਲੀ ਕਿੱਦਣ ਦੀ ਆ ਇਹ ਨਹੀਂ ਦੱਸਿਆ?
ਕੱਲ੍ਹ ਨੂੰ ਸਕੂਲੇ, ਪਰਸੋਂ ਫਿਰ ਦੀਵਾਲੀ ਆ।
ਕੱਲ੍ਹ ਨੂੰ ਕਿੰਨੀ ਤਰੀਕ ਆ? ਅਠਾਰਾਂ, ਉੱਨੀ,
ਹੂੰ ਉੱਨੀ ਨੂੰ ਸੰਡੇ, ਵੀਹ ਨੂੰ ਦੀਵਾਲੀ।
ਵੀਹ ਦੀ ਦੀਵਾਲੀ ਆ ਐਤਕੀ। ਦੱਸਿਓ ਵੀ ਸਾਰੇ ਜਾਣੇ, ਵੀਹ ਦੀ ਦੀਵਾਲੀ ਆਉਂਦੀ ਆ।
ਭਰਾਵਾ ਵੀਹ ਦੀ ਹੈ।
ਇੱਕੀ ਦੀ ਮੇਰੇ ਹਿਸਾਬ ਨਾਲ ਦੋ ਤਰੀਕ ਦਾ ਦੁਸਹਿਰਾ ਹੈਗਾ। ਦੋ ਦੁਸਹਿਰੇ ਤੋਂ ਕਹਿੰਦੇ ਹੁੰਦੇ ਵੀਹ ਦਿਨ ਬਾਅਦ ਦੀਵਾਲੀ ਹੁੰਦੀ ਹੈ ਨਾ। ਤੇ ਦੁਸਹਿਰੇ ਤੋਂ ਲਾ ਹਿਸਾਬ ਵੀਹ ਦਿਨ ਕਦੋਂ ਆਉਂਦੇ ਆ, ਦੁਸਹਿਰੇ ਤੋਂ ਵੀਹ ਦਿਨ ਬਾਅਦ ਦੇ ਲਾ, ਫਿਰ ਬਾਈ ਤਰੀਕ ਆਉਂਦੀ ਆ।
ਉਹ ਏਦਾਂ ਨਹੀਂ ਹੁੰਦਾ। ਵੀਹ ਤਰੀਕ ਨੂੰ ਐਤਕੀ ਪੁੱਛ ਲਓ ਭਾਵੇਂ। ਨਿਆਣਿਆਂ ਨੂੰ ਵੱਧ ਪਤਾ ਹੁੰਦਾ ਘਰਦਿਆਂ ਨਾਲੋਂ।
ਨਿਆਣੇ ਵਧੀਆ, ਨਿਆਣਿਆਂ ਨੂੰ ਤਾਂ ਸਾਰਾ ਹੀ ਪਤਾ ਆ ਅੱਜ ਕੱਲ੍ਹ। ਇੱਕੀ ਦੀ ਆ ਕਹਿੰਦੇ।
ਉਹ ਭਰਾਵਾ ਕੋਈ ਇੱਕੀ ਦੀ ਨਹੀਂ, ਇੱਕੀ ਨੂੰ ਦਿਵਾਲਾ ਆ।
ਆਹ ਦੇ ਬਸ ਕਰਿਆ ਕਰ। ਆਹ ਦੇ ਆਹ ਦੇ ਕਮੈਂਟ ਆਇਆ, ਕਿਸੇ ਨੇ ਕੀਤਾ, ਇੱਕੀ ਦੀ ਆ।
ਭਰਾਵਾ ਇੱਕੀ ਦੀ ਨਹੀਂ ਆ। ਸਾਡੇ ਪਿੰਡ ਵੀਹ ਨੂੰ ਮੰਨਣੀ ਹੈ, ਦੇਖ ਲਿਓ।
ਇਹ ਇਹਦੇ ਇਹਦੇ ਤੇਰੇ ਪਿੰਡ ਹੀ ਵੀਹ ਨੂੰ ਮੰਨਣੀ ਆ, ਬਾਕੀ ਸਾਰਿਆਂ ਨੇ ਇੱਕੀ ਨੂੰ ਮਨਾਉਣੀ ਆ, ਇਹਦੇ ਪਿੰਡ ਹੀ ਵੀਹ ਨੂੰ ਮੰਨਣੀ ਆ।
ਉਹ ਇੱਕੀ ਨੂੰ ਦਿਵਾਲਾ ਮੰਨਣਾ ਆ।
ਕੋਈ ਨਹੀਂ, ਗੁਰਦੁਆਰਾ ਸਾਹਿਬ ਕਹਿੰਦੇ ਇੱਕੀ ਦੇ ਦੱਸਿਆ ਆ। ਚਲੋ ਇੱਕੀ ਦੀ ਕਹਿੰਦੇ ਆ ਸਾਰੇ।
ਏਦਾਂ ਲਿਖਿਆ ਉੱਤੇ।
ਮਨਜੀਤ ਢਿੱਲੋਂ ਕਹਿੰਦੇ ਆ ਜੀ ਵੀਹ ਦੀ ਆ। ਸਾਰੇ ਐਤਕੀ ਕਨਫਿਊਜ਼ ਹੋਏ ਆ। ਮੈਂ ਕਿਤੇ ਪੜਿਆ ਸੀਗਾ, ਕਹਿੰਦੇ ਵੀਹ ਤਰੀਕ ਵੀਹ ਤਰੀਕ ਸ਼ਾਮ ਨੂੰ ਚਾਰ ਵਜੇ ਜਿਹੜੀ ਆ ਦੀਵਾਲੀ ਸ਼ੁਰੂ ਹੁੰਦੀ ਆ ਤੇ ਇੱਕੀ ਦੀ ਇੱਕੀ ਤਰੀਕ ਦੀ ਚਾਰ ਵਜੇ ਦੀਵਾਲੀ ਖਤਮ ਹੁੰਦੀ ਆ। ਪਤਾ ਨਹੀਂ ਐਤਕੀ ਸਾਰੇ, ਪਤਾ ਨਹੀਂ ਆ ਕਿੱਦਾਂ ਦਾ ਟਾਈਮ ਦੇਖ ਲਓ ਆ ਗਿਆ ਆ ਹਨਾ, ਵੀ ਸਾਰੇ ਜਿਹੜੇ ਤਿਉਹਾਰ ਆ ਦੋ ਦੋ ਬਣੀ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਹੈਗਾ। ਅੱਗੇ ਪਹਿਲਾਂ ਅੱਜ ਤੋਂ ਆਪਾਂ ਜੇ ਸੱਤ ਅੱਠ ਸਾਲ ਦਸ ਸਾਲ ਪਹਿਲਾਂ ਚੱਲ ਜਾਈਏ ਨਾ, ਇੱਕ ਤਰੀਕ ਹੁੰਦੀ ਸੀਗੀ, ਤੇ ਉਹ ਦੇਖ ਲਓ ਹੁਣ ਸਾਰਾ ਕੁਛ ਇੱਦਾਂ ਆ ਵੀ ਪਤਾ ਹੀ ਨਹੀਂ ਲੱਗਦਾ ਹੈਗਾ।
ਹੂੰ, ਗੱਲ ਹੀ ਨਹੀਂ ਬਣੀ।
ਸਹੀ ਗੱਲ ਆ, ਕਲਯੁੱਗ ਆ, ਕਲਯੁੱਗ ਹੁਣ ਤਾਂ, ਹੁਣ ਨਹੀਂ ਪਤਾ ਲੱਗਦਾ।
ਮੰਮੀ ਸਾਡੀ
ਇੱਕ ਤਾਂ ਵਿੱਚ ਬੇਵਕੂਫ ਜਿਹੇ ਇੱਦਾਂ ਦੇ ਜਿਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ ਹੈਗਾ,
ਕੀ ਕਹਿੰਦਾ?
ਅਕਲ ਘੱਟ ਆ।
ਆਪਣੇ ਬਹੁਤ ਸਾਰੇ ਜਿਹੜੇ ਸਬਸਕ੍ਰਾਈਬਰ ਆ ਨਾ, ਉਹ ਪੁੱਛਦੇ ਸੀਗੇ ਵੀ ਦੀਦੀ ਤੁਹਾਡੇ ਵਲੋਗ ਕਿਉਂ ਨਹੀਂ ਆਉਂਦੇ ਹੈਗੇ, ਹਨਾ। ਵਲੋਗ ਤਾਂ ਨਹੀਂ ਆਉਂਦੇ ਵੀ ਲਾਈਫ ਹੀ ਇੰਨੀ ਬਿਜ਼ੀ ਹੋ ਗਈ ਆ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਰੇ ਜ਼ਿਆਦਾ ਆਪਣੀ ਸੱਸ ਦੇ ਨਾਲ ਹੀ ਵਲੋਗ ਹੁੰਦੇ, ਮੰਮੀ ਦੇ ਨਾਲ ਹੀ, ਹਨਾ। ਤੇ ਮੰਮੀ ਅੱਜ ਕੱਲ੍ਹ ਜਿਹੜੇ ਆ ਉਹ ਮਤਲਬ ਕਿ ਬਿਮਾਰ ਰਹਿੰਦੇ ਆ ਮੰਮੀ। ਪਟਾਕੇ ਹਾਂਜੀ, ਉੱਦਾਂ ਨਾ ਦੇਖ ਲਓ ਜਿੱਦਾਂ ਆਹ ਜਵੰਦਾ ਵੀਰ ਆ ਆਪਣੇ, ਕਿੱਦਾਂ ਹਨਾ ਹੋਈ ਆ, ਬਹੁਤ ਮਾੜਾ ਹੋਇਆ। ਫਿਰ ਆਪਣੇ ਇੱਧਰ ਜਲੰਧਰ ਤੋਂ ਜਿਹੜੇ ਬੋਡੀ ਬਿਲਡਰ ਆ ਵਰਿੰਦਰ ਘੁੰਮਣ। ਤੇ ਮੈਂ ਸੋਚਦੀ ਵੀ ਐਤਕੀ ਦੀਵੇ ਵੀ ਆਪਾਂ ਨਾ ਜਗਾਈਏ, ਦੀਵੇ ਚਲੋ ਦੋ ਆਪਣੇ ਘਰ ਦੇ ਗੇਟ ਤੇ ਰੱਖ ਲਓ।
ਹਵਾ ਚਲਾਉਣੀ ਆ।
ਹੂੰ।
ਸਾਰਾ ਕੁਝ ਕਰ ਕਰਨਾ ਆਪਾਂ ਦੇਖ ਲੈ।
ਨਹੀਂ ਫਿਰ ਜ਼ਰੂਰੀ ਸਾਰੇ ਨਹੀਂ ਜਗਾਉਣੇ ਕਹਿੰਦੇ। ਕਹਿੰਦੇ ਬਾਬਿਆਂ ਦੀਆਂ ਫੋਟੋਆਂ ਅੱਗੇ ਜਗਾ ਲਓ ਤੇ ਦੋ ਕੋਲਿਆਂ ਤੇ ਰੱਖ ਲਓ ਗੇਟ ਤੇ।
ਉੱਦਾਂ ਦੋ ਕੁ ਪਟਾਕੇ ਚਲਾ ਲਓ ਆਤਿਸ਼ਬਾਜ਼ੀਆਂ ਸ਼ੋਲੀਆਂ।
ਤੈਨੂੰ ਪਟਾਕਿਆਂ ਦੀ ਪਈ ਆ, ਨਿਆਣਿਆਂ ਨੂੰ ਰਹਿੰਦਾ ਪਟਾਕਿਆਂ ਦਾ।
ਉਹ ਮੈਂ ਨਿਆਣਾ ਨਹੀਂ ਆ।
ਤੇ ਚਲੋ ਹੁਣ ਮੈਂ ਦੱਸ ਦੇਵਾਂ ਵੀ ਆਪਣੇ ਵਲੋਗ ਕਿਉਂ ਨਹੀਂ ਆਉਂਦੇ, ਕਿਉਂਕਿ ਮੰਮੀ ਜਿਹੜੇ ਆ ਬਹੁਤ ਜ਼ਿਆਦਾ ਬਿਮਾਰ ਰਹੇ ਆ ਵਿੱਚ ਜੇ, ਹੁਣ ਥੋੜ੍ਹੇ ਜਿਹੇ ਜਿੱਦਾਂ ਠੀਕ ਹੋਏ ਆ ਮੰਮੀ। ਤੇ ਪਹਿਲਾਂ ਤਾਂ ਕਾਫੀ ਇੰਨੇ ਜ਼ਿਆਦਾ ਸੀਰੀਅਸ ਹੋ ਗਏ ਸੀਗੇ ਵੀ ਮਤਲਬ ਮੇਰੇ ਕੋਲ ਤਾਂ ਬਿਲਕੁਲ ਟਾਈਮ ਹੀ ਨਹੀਂ ਹੁੰਦਾ ਸੀ, ਵਲੋਗਿੰਗ ਤਾਂ ਚਲੋ ਕੀ ਕਰਨੀ ਆ, ਘਰ 'ਚ ਹੀ ਨਹੀਂ ਵਿਹਲ ਮਿਲਦੀ ਸੀਗੀ। ਫਿਰ ਤੁਹਾਨੂੰ ਪਤਾ ਵੀ ਜਦੋਂ ਘਰ ਦਾ ਕੋਈ ਵੀ ਬੰਦਾ ਹੈ ਨਾ ਮੰਜੇ 'ਤੇ ਪੈ ਜਾਵੇ ਤੇ ਫਿਰ ਕੋਈ ਨਾ ਕੋਈ ਆਇਆ ਗਿਆ ਰਹਿੰਦਾ, ਘਰ ਦੇ ਕੰਮਕਾਰ ਸਾਰੇ ਕਿੰਨੇ ਹੁੰਦੇ ਆ, ਤੇ ਉਹਦੇ ਕਰਕੇ ਜਿਹੜਾ ਵਲੋਗ ਬਣਾਉਣ ਦਾ ਬਿਲਕੁਲ ਟਾਈਮ ਹੀ ਨਹੀਂ ਮਿਲਦਾ ਹੈਗਾ। ਤੇ ਮੰਮੀ ਦੀ ਗੱਲ ਸੁਣ ਲਓ, ਮੰਮੀ ਸਾਡੇ ਜਿੱਦਾਂ ਹੁਣ ਸਿਆਣੇ ਹੋ ਗਏ, ਤੁਸੀਂ ਮੇਰੇ ਦੇਖੇ ਹੋਣੇ ਵਲੋਗ ਵੀ ਮੰਮੀ ਦੇ ਨਾਲ ਹੀ ਜ਼ਿਆਦਾ ਹੁੰਦੇ ਆ। ਤੇ ਇੱਕ ਦਿਨ ਕੀ ਕੀਤਾ ਮੰਮੀ ਨੇ ਨਾ ਰੋਟੀ ਖਾਂਦੇ ਖਾਂਦੇ, ਤੇ ਆ ਮੈਂ ਆਲੂ ਬੜੀਆਂ ਦੀ ਸਬਜ਼ੀ ਬਣਾਈ ਸੀਗੀ, ਤੇ ਮੰਮੀ ਨਾ ਰੋਟੀ ਖਾਂਦੇ ਖਾਂਦੇ ਇੱਕ ਰੋਟੀ ਖਾ ਲਈ, ਅੱਧੀ ਰੋਟੀ ਜਿਹੜੀ ਖਾਧੀ ਤਾਂ ਬੜੀ ਜਿਹੜੀ ਸੀਗੀ ਨਾ ਮੰਮੀ ਦੇ ਇੱਥੇ ਗਲ 'ਚ ਫਸ ਗਈ, ਤੇ ਉਹਨਾਂ ਦੀ ਆਵਾਜ਼ ਵੀ ਨਾ ਨਿਕਲੇ। ਡੈਡੀ ਜੀ ਨੇ ਆਵਾਜ਼ ਮਾਰੀ ਵੀ ਗਲ ਦੇ ਵਿੱਚ ਨਾ ਬੜੀ ਫਸ ਗਈ ਆ ਤੇ ਦੇਖੋ। ਤੇ ਮੈਂ ਤਾਂ ਸਿੰਮੀ ਜਿਉਂ ਲੱਗੀਆਂ ਮੰਮੀ ਦੇ ਮਾਲਿਸ਼ ਕਰਨ ਸਾਈਡਾਂ ਤੋਂ ਇੱਦਾਂ ਇੱਦਾਂ, ਪਿੱਛੋਂ ਵੀ ਇੱਦਾਂ ਇੱਦਾਂ ਮੰਮੀ ਦੇ ਮਾਰੀ ਗਏ ਵੀ ਚਲੋ ਹੈ ਨਾ ਵੀ ਬੜੀ ਬਾਹਰ ਆ ਜੂਗੀ। ਅਸੀਂ ਮੰਮੀ ਨੂੰ ਪਾਣੀ ਵੀ ਪਿਲਾਉਂਦੇ ਰਹੇ ਤੇ ਜਿਹੜਾ ਪਾਣੀ ਆ ਉਹ ਵੀ ਨਹੀਂ ਅੰਦਰ ਜਾਂਦਾ ਹੈਗਾ, ਉਹ ਵੀ ਬਾਹਰ ਆ ਜਾਂਦਾ ਹੈਗਾ। ਤੇ ਫਿਰ ਅਸੀਂ ਇੱਥੇ ਡਾਕਟਰ ਦੇ ਲੈ ਕੇ ਗਏ, ਮੀਨਸ ਕਿ ਅਸੀਂ ਦਸ ਪੰਦਰਾਂ ਮਿੰਟ ਪਹਿਲਾਂ ਮੰਮੀ ਦੇ ਇੱਥੇ ਘਰ ਹੀ ਦੇਖਦੇ ਰਹੇ ਵੀ ਚਲੋ ਹੈ ਨਾ ਨਿਕਲ ਜੂਗੀ ਨਿਕਲ ਜੂਗੀ ਜਾਂ ਥੱਲੇ ਨੂੰ ਹੋ ਜੂਗੀ, ਤੇ ਪਰ ਉਹ ਬੜੀ ਜਿਹੜੀ ਉਹ ਇੱਥੇ ਹੀ ਅਟਕੀ ਰਹੀ ਤਾਂ ਸਾਹ ਵੀ ਨਹੀਂ ਮੰਮੀ ਨੂੰ ਆਉਂਦਾ ਹੈਗਾ। ਤਾਂ ਫਿਰ ਅਸੀਂ ਬਾਅਦ 'ਚ ਮੰਮੀ ਨੂੰ ਜਦੋਂ ਡਾਕਟਰ ਦੇ ਲੈ ਕੇ ਗਏ ਤਾਂ ਡਾਕਟਰ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਸ਼ਹਿਰ ਲੈ ਜਾਓ ਹੋਸਪਿਟਲ, ਵੀ ਔਖਾ ਆ ਇਹ ਤਾਂ। ਫਿਰ ਅਸੀਂ ਸ਼ਹਿਰ ਲੈ ਕੇ ਗਏ ਹੋਸਪਿਟਲ, ਤਾਂ ਉੱਥੋਂ ਇੱਕ ਹੋਸਪਿਟਲ ਤੋਂ ਉਹਨਾਂ ਨੇ ਜਵਾਬ ਦੇ ਦਿੱਤਾ। ਉੱਥੋਂ ਜਦੋਂ ਦੂਜੀ ਸਾਈਡ ਗਏ ਤੇ ਉਹ ਦੂਜੀ ਸਾਈਡ, ਹਾਂਜੀ, ਜਿਸ ਜਿਸ ਦਿਨ ਨਾ ਵਰਤ ਸੀਗਾ, ਕਰਵਾ ਚੌਥ ਦਾ ਵਰਤ ਸੀਗਾ, ਉਸ ਦਿਨ ਦੀ ਗੱਲ ਆ। ਤੇ ਸ਼ਹਿਰ ਦੇ ਵਿੱਚ ਇੰਨਾ ਰਸ਼, ਅਸੀਂ ਘੁੰਮਦੇ ਘੁਮਾਉਂਦੇ ਗਏ ਉੱਥੇ ਹੋਸਪਿਟਲ ਦੇ ਕੋਲ ਜਦੋਂ ਪਹੁੰਚੇ ਆ ਦੂਜੇ ਹੋਸਪਿਟਲ ਦੇ ਕੋਲ, ਫਿਰ ਮੰਮੀ ਹਲੇ ਅਸੀਂ ਗੇਟ ਦੇ ਬਾਹਰ ਹੀ ਸੀਗੇ, ਮੰਮੀ ਕਹਿੰਦੇ ਹੁਣ ਮੇਰੀ ਬੜੀ ਹੋ ਗਈ ਆ ਥੱਲੇ ਨੂੰ, ਕਹਿੰਦੇ ਹੁਣ ਮੈਂ ਠੀਕ ਆ, ਹੁਣ ਮੈਨੂੰ ਸਾਹ, ਸਾਨੂੰ ਇੱਕ ਹਾਸਾ ਵੀ ਆਵੇ, ਇੱਕ ਸਾਨੂੰ ਇੰਨੀ ਜ਼ਿਆਦਾ ਟੈਨਸ਼ਨ ਹੋ ਗਈ ਵੀ ਪਤਾ ਨਹੀਂ ਹੈ ਨਾ ਕੀ ਹੋ ਜਾਣਾ ਆ। ਤੇ ਮੈਨੂੰ ਬੜਾ ਫਿਰ ਅਸੀਂ ਚਲੋ ਮੰਮੀ ਨੂੰ ਨਾ ਪਾਣੀ ਪੂਣੀ ਪਿਲਾਇਆ, ਇੱਕ ਅੱਧੀ ਪਾਣੀ ਦੀ ਮੰਮੀ ਨੇ ਬੋਤਲ ਪੀਤੀ, ਤਾਂ ਫਿਰ ਚਲੋ ਆਪਣੇ ਨਾਲ ਸੀਗੇ ਤਾਏ ਚਾਚੇ ਦੇ ਮੁੰਡੇ ਸੀਗੇ, ਭਰਾ ਸੀਗੇ, ਤਾਂ ਉਹ ਕਹਿੰਦੇ ਵੀ ਨਹੀਂ ਕੋਕ ਪਿਲਾਓ ਤੁਸੀਂ ਵੀ, ਚਲੋ ਜੇ ਬੜੀ ਆਪਣੇ ਇੱਥੇ ਥੋੜ੍ਹੇ ਦਿਲ 'ਤੇ ਵੀ ਮੰਮੀ ਦੇ ਬੈਠੀ ਹੋਈ ਤਾਂ ਉਹ ਕਹਿੰਦੇ ਨਾ ਕੋਕ ਦੇ ਨਾਲ ਚੀਜ਼ ਗਲ ਜਾਂਦੀ ਆ। ਤੇ ਫਿਰ ਕੋਕ ਪਿਲਾਇਆ ਤੇ ਫਿਰ ਅਸੀਂ ਇੰਨਾ ਸ਼ੁਕਰ ਹੋਇਆ ਵੀ ਮਹਾਰਾਜ ਦਾ ਇੰਨਾ ਸ਼ੁਕਰਾਨਾ ਕਰਦੇ ਕਿ ਅਸੀਂ ਹੋਸਪਿਟਲ ਦੇ ਅੰਦਰ ਨਹੀਂ ਗਏ ਹੈਗੇ, ਵੀ ਬਾਹਰ ਹੀ ਹਲੇ ਹੋਸਪਿਟਲ ਦੇ। ਸਹੀ ਗੱਲ, ਜੇ ਕਿਤੇ ਨਾ ਅਸੀਂ ਹੋਸਪਿਟਲ ਦੇ ਅੰਦਰ ਚੱਲ ਜਾਂਦੇ ਤਾਂ ਫਿਰ ਪਤਾ ਨਹੀਂ ਉਹਨਾਂ ਨੇ ਕੀ ਕੁਛ ਬਣਾ ਦੇਣਾ ਸੀਗਾ, ਕੀ ਕੁਛ ਮੰਮੀ ਦੇ ਉਹਨਾਂ ਨੇ ਪ੍ਰੇਨਾ ਪ੍ਰੇਨੀ ਦੇਣਾ ਸੀ ਸੂਈਆਂ ਲਾ ਲਾ ਕੇ। ਬਚਾਅ ਹੋ ਗਿਆ ਮੰਮੀ ਸਾਡੀ ਦਾ। ਤੇ ਫਿਰ ਮੈਂ ਕਿਹਾ ਚਲੋ ਸਾਰੇ ਪੁੱਛਦੇ ਵਲੋਗ ਨਹੀਂ ਆਉਂਦੇ, ਵਲੋਗ ਨਹੀਂ ਆਉਂਦੇ, ਵੀ ਮੰਮੀ ਸਾਡੇ ਬਹੁਤ ਬਿਮਾਰ ਰਹੇ ਆ। ਪਹਿਲਾਂ ਉਹਨਾਂ ਸਰਵਾਈਕਲ ਦੀ ਪ੍ਰੋਬਲਮ ਸੀਗੀ, ਉਹਦੇ ਕਰਕੇ ਬਹੁਤ ਬਿਮਾਰ ਰਹੇ ਆ। ਫਿਰ ਚਲੋ ਜੇ ਮਾੜਾ ਜਿਹਾ ਉੱਠੇ ਆ, ਤੁਰਨ ਫਿਰਨ ਲੱਗੇ ਉੱਠ ਕੇ, ਤਾਂ ਫਿਰ ਉਸ ਦਿਨ ਉਹਨਾਂ ਨੇ ਆਪਣੇ ਰੋਟੀ ਖਾਂਦੇ ਖਾਂਦੇ ਰੋਟੀ ਫਸਾ ਲਈ ਉਹਦੇ ਕਰਕੇ। ਹਾਂਜੀ, ਕੋਕਾ ਕੋਲਾ ਮੰਮੀ ਨੂੰ ਸੈੱਟ ਰਿਹਾ ਵੀ ਉਹਦੇ ਨਾਲ ਮੰਮੀ ਜਿੱਦਾਂ ਫਿਰ ਠੀਕ ਰਹੇ ਆ, ਸਾਹ ਲੱਗ ਪਿਆ ਸੀ ਆਉਣ ਮੰਮੀ ਨੂੰ। ਤਾਂ ਇਸ ਕਰਕੇ ਵੀ ਮੰਮੀ ਹੱਲੇ ਵੀ ਜਿੱਦਾਂ ਨਾ ਥੋੜ੍ਹੇ ਸਿਆਣੇ ਕਰਕੇ ਨਹੀਂ ਉਹਨਾਂ ਤੋਂ ਹਿੱਲ ਜੁਲ ਨਹੀਂ ਹੁੰਦਾ, ਉੱਠ ਨਹੀਂ ਹੁੰਦਾ, ਬਹੁਤਾ ਤੁਰ ਫਿਰ ਨਹੀਂ ਹੁੰਦਾ। ਫਿਰ ਤੁਹਾਨੂੰ ਪਤਾ ਵੀ ਘਰ ਵੀ ਕੋਈ ਨਾ ਕੋਈ ਆਇਆ ਗਿਆ ਰਹਿੰਦਾ ਆ, ਇਸ ਕਰਕੇ ਟਾਈਮ ਬਿਲਕੁਲ ਹੀ ਨਹੀਂ ਮਿਲਦਾ। ਇੱਕ ਦਿਨ ਛੋਟੇ ਛੋਟੇ ਆ, ਇੱਕ ਦੀਵਾਲੀ ਆ, ਸਫਾਈਆਂ, ਪ੍ਰਾਹੁਣੇ ਆਏ ਗਏ, ਤਾਂ ਉਹਦੇ ਕਰਕੇ ਬਿਜ਼ੀ ਬਹੁਤ, ਲਾਈਫ ਬਿਜ਼ੀ ਆ। ਹਾਂਜੀ, ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਸਾਰਿਆਂ ਦੀ ਦੀਵਾਲੀ ਖੁਸ਼ੀਆਂ ਭਰੀਆਂ ਆਵੇ। ਮਹਾਰਾਜ ਸਭ ਤੇ ਮਿਹਰ ਭਰਿਆ ਹੱਥ ਰੱਖੇ, ਵਾਹਿਗੁਰੂ ਸਭ ਦਾ ਹੀ ਭਲਾ ਕਰੇ। ਠੀਕ ਆ ਜੀ।
ਲਾਈਵ ਤਾਂ ਘੰਟੇ ਦਾ ਹੁੰਦਾ।
ਘੰਟਾ ਤੂੰ ਹੋ ਜਾ ਘੰਟੇ ਦਾ ਲਾਈਵ, ਗੱਲਾਂ ਮਾਰਦਾ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਿਹਾ ਮੈਂ ਦੱਸ ਦੇਵਾਂ ਮਾੜਾ ਜਿਹਾ ਇੰਨਾ ਕੁ ਵੀ ਮੰਮੀ ਜ਼ਿਆਦਾ ਸੀਗੇ ਬਿਮਾਰ ਹੋਏ ਤਾਂ ਉਹਦੇ ਕਰਕੇ ਨਹੀਂ ਸਾਡੇ ਵਲੋਗ ਜਿਹੜੇ ਆ ਨਹੀਂ ਬਣ ਪਾਉਂਦੇ ਤੇ ਟਾਈਮ ਬਿਲਕੁਲ ਨਹੀਂ ਲੱਗਦਾ ਤੇ ਬਸ ਬਿਜ਼ੀ ਆ ਹਲੇ ਕੰਮਾਂ ਕਾਰਾਂ 'ਚ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੌ ਜਾ ਭਰਾਵਾ ਹੁਣ।